ਨਾਭਾ ਦੇ ਪਿੰਡ ਬੌੜਾ ਵਿਖੇ ਬੇਕਾਬੂ ਟਰਾਲੇ ਨੇ ਕਹਿਰ ਮਚਾ ਦਿੱਤਾ। ਤਿੰਨ ਦੁਕਾਨਾਂ ਨੂੰ ਨਿਸ਼ਾਨਾ ਬਣਾਉਂਦੇ ਹੋਏ ਦੁਕਾਨਾਂ ਤਹਿਸ-ਨਹਿਸ ਕਰਕੇ ਰੱਖ ਦਿੱਤੀਆਂ। ਦੱਸ ਦਈਏ ਕਿ ਆਏ ਦਿਨ ਸੜਕੀ ਹਾਦਸੇ ਵਧਦੇ ਜਾ ਰਹੇ ਨੇ। ਇਸੇ ਤਰ੍ਹਾਂ ਦਾ ਸੜਕੀ ਹਾਦਸਾ ਨਾਭਾ ਬਲਾਕ ਦੇ ਪਿੰਡ ਬੌੜਾ ਵਿਖੇ ਵਾਪਰਿਆ, ਜਿੱਥੇ ਬੇਕਾਬੂ ਟਰਾਲੇ ਦੇ ਵੱਲੋਂ ਤਿੰਨ ਦੁਕਾਨਾਂ ਨੂੰ ਢਹਿ ਢੇਰੀ ਕਰ ਦਿੱਤਾ ਗਿਆ। ਇਸ ਹਾਦਸੇ ਦੌਰਾਨ ਟਾਇਰਾਂ ਦੀ ਦੁਕਾਨ, ਫੋਟੋਗ੍ਰਾਫਰੀ ਦੀ ਦੁਕਾਨ ਅਤੇ ਏਸੀ ਰਿਪੇਅਰ ਅਤੇ ਆਰਓ ਦੀ ਦੁਕਾਨ ਨੁਕਸਾਨੀਆਂ ਗਈਆਂ। ਇਸ ਦੇ ਨਾਲ ਹੀ ਬਿਜਲੀ ਦੇ ਖੰਭੇ ਵੀ ਬੁਰੀ ਤਰ੍ਹਾਂ ਟੁੱਟ ਗਏ ਤੇ ਬਿਜਲੀ ਦੀਆਂ ਤਾਰਾਂ ਵੀ ਨੀਚੇ ਡਿੱਗੀਆਂ। ਗਨੀਮਤ ਇਹ ਰਹੀ ਕਿ ਇਹ ਹਾਦਸਾ ਜਦੋਂ ਵਾਪਰਿਆ ਤਾਂ ਇਸ ਦੇ ਵਿੱਚ ਕਿਸੇ ਦਾ ਜਾਨੀ ਨੁਕਸਾਨ ਹੋਣ ਤੋਂ ਬਚਾਅ ਰਹਿ ਗਿਆ।
ਮੈਨੂੰ 4:30 ਵਜੇ ਫੋਨ ਕੀਤਾ ਮੇਰੀ ਭੈਣ ਨੇ। ਅਸੀਂ ਜਦ ਹੀ ਸੁੱਖੇ ਵਾਲੇ ਕੋਲੇ ਆਏ, ਉਰੇ ਆਉਣ ਸਾਰ ਜਦ ਦੇਖਿਆ ਟਰੱਕ ਵਾਲਾ ਮਤਲਬ ਇਹਨਾਂ ਨੇ ਰੋਕ ਲਿਆ ਸੀ। ਹਾਦਸਾ ਤਾਂ ਤਿੰਨ ਤਾਂ ਦੁਕਾਨਾਂ ਜਮੀ, ਇੱਕ ਤਾਂ ਡੈਮੇਜ ਹੋ ਗਈ ਪੂਰੀ, ਦੂਜੀਆਂ ਦੋ ਵੀ ਦੁਕਾਨਾਂ ਡੈਮੇਜ ਹੀ ਨੇ। ਤੀਜਾ ਇਹਨਾਂ ਦਾ ਜਿਹੜਾ ਉਰੇ ਆਪਣਾ ਮਸ਼ੀਨਾਂ ਨੇ ਇੱਕ ਦੋ ਨੁਕਸਾਨ, ਉਹ ਵੀ ਨੁਕਸਾਨ ਹੋ ਗਿਆ।
ਕਾਫੀ
ਇਹ ਅੱਜ ਜਿਹੜੀ ਟਾਇਰ ਪੈਂਚਰ ਦੀ ਦੁਕਾਨ ਆ ਜੀ ਇਹਨਾਂ ਦੀ।
ਦੁਕਾਨਾਂ ਤਿੰਨ ਕਾਹਦੀਆਂ ਕਾਹਦੀਆਂ ਨੇ?
ਇੱਕ ਤਾਂ ਹੈਗੀ ਟਾਇਰ ਪੈਂਚਰ ਦੀ ਜੀ, ਇੱਕ ਹੈਗੀ ਹੈ ਫੋਟੋਗ੍ਰਾਫਰ ਦੀ, ਤੇ ਜਿਹੜੀ ਤੀਜੀ ਦੁਕਾਨ ਆ ਏਸੀਆਂ ਦੀ ਆ।
ਕਿੰਨਾ ਕੁ ਨੁਕਸਾਨ ਹੋਇਆ?
ਇਹ 3:30 ਵਜੇ ਸਵੇਰੇ।
ਕਿੰਨਾ ਨੁਕਸਾਨ ਹੋਇਆ, ਕਿੰਨੇ ਲੱਖ?
ਨੁਕਸਾਨ ਇਹ ਲੱਖਾਂ ਦਾ ਹੈਗਾ ਹੀ ਹੈ ਜੀ, ਕੋਈ ਸ਼ੱਕ ਨਹੀਂ, ਲੱਖਾਂ ਦਾ ਹੈਗੀ ਹੈ ਜੀ।
ਜੇ ਦਿਨੇ ਹੁੰਦਾ ਤਾਂ ਫਿਰ ਹੋਰ ਵੀ ਕੋਈ ਜਾਨੀ।
ਉਰੇ 25-30 ਬੱਚੇ ਬੈਠੇ ਹੁੰਦੇ ਨੇ, ਬੰਦੇ ਬੈਠੇ ਹੁੰਦੇ ਨੇ, ਵੱਡਾ ਨੁਕਸਾਨ ਹੋਣਾ ਸੀ ਜੀ।
ਕਾਰਨ ਕੀ ਮੰਨਦੇ ਹੋ ਐਕਸੀਡੈਂਟ?
ਕਾਰਨ ਤਾਂ ਇਹੀ ਹੈ ਜੀ, ਉਹ ਡਰਾਈਵਰ ਕਹਿ ਰਿਹਾ ਮੈਨੂੰ ਨੀਂਦ ਆ ਗਈ।
ਅੱਛਾ।
ਰਤੀਏ ਤੋਂ ਆ ਰਹੀ ਸੀ ਗੱਡੀ।
ਕਿੱਥੇ ਜਾ ਰਿਹਾ ਸੀ?
ਉਹ ਜਾ ਰਿਹਾ ਸੀ ਗੋਬਿੰਦਗੜ੍ਹ ਸਾਹਿਬ।
ਇਹ ਕੀ ਹੈ ਕੀ ਇਹਦੇ ਵਿੱਚ?
ਇਹਦੇ ਵਿੱਚ ਉਹ ਹੈ ਜੀ, ਆਹ ਜਿਹੜਾ ਸਕ੍ਰੈਪ ਹੁੰਦਾ ਜੀ।
ਤਾਰਾਂ ਵੀ ਨੇ, ਬਿਜਲੀ ਦੀ ਤਾਰਾਂ ਵੀ ਉੱਪਰ ਨੇ ਕਾਫੀ, ਹੋ ਗਈ ਮਤਲਬ
ਤਾਰਾਂ ਵੀ ਜੇ ਕੇਬਲ ਨਾ ਹੁੰਦੀ ਜੀ ਫਿਰ ਵੱਡਾ ਨੁਕਸਾਨ ਹੋਣਾ ਸੀ। ਇਹਦਾ ਕੇਬਲ ਕਰਕੇ ਬਚਾਅ ਰਹਿ ਗਿਆ ਜੀ। ਦੋ ਖੰਭੇ ਵੀ ਚੱਕਦੇ ਜਮੀ।
ਪਹਿਲਾਂ ਖੰਭਿਆਂ ਤੇ ਲੱਗੀ?
ਪਹਿਲਾਂ ਖੰਭੇ 'ਚ ਲੱਗੇ ਜੀ, ਖੰਭਾ ਤੋੜਿਆ।
ਇਹ ਤੁਹਾਡੀ ਦੁਕਾਨਾਂ ਨੇ?
ਹਾਂਜੀ।
ਤੇ ਕਿੰਨਾ ਕੁ ਨੁਕਸਾਨ ਹੋਇਆ, ਕੀ ਇੱਕ
ਨੁਕਸਾਨ ਦਾ ਤਾਂ ਜੀ ਹਜੇ ਐਸਟੀਮੇਟ ਲਾਇਆ ਨਹੀਂ ਕੋਈ, ਦੇਖਦੇ ਆ ਵੀ ਕਿੰਨਾ ਕੁ ਹੋ ਰਿਹਾ ਜੀ, ਤੁਹਾਡੇ ਸਾਹਮਣੇ ਹੈ ਜੀ।
ਆਈਡੀਆ ਆਈਡੀਆ ਕਿੰਨਾ?
ਆਈਡੀਆ ਤੁਸੀਂ ਦੇਖ ਲਓ ਜੀ, ਹੁਣ ਸਾਰੀ ਤਾਂ ਮਸ਼ੀਨਰੀ ਖਰਾਬ ਹੋ ਗਈ।
ਅੱਛਾ।
ਉਹ ਦੁਕਾਨ ਦਾ ਤਾਂ ਤੁਹਾਨੂੰ ਪਤਾ ਹੀ ਹੈ ਵੀ ਦੇਖ ਲਓ ਹੈਗਾ ਕੁਛ, ਬਾਕੀ ਇਹ ਇਹਨਾਂ ਨੂੰ ਅੰਦਰੋਂ ਧੱਕੇ ਦੇਣੇ।
ਸ਼ਟਰ ਸ਼ੁਟਰ ਸਾਰੀ ਤੋੜ ਕੇ ਕਹਿੰਦਾ।
ਸਾਰੇ ਤੋੜਤੇ ਜੀ, ਤਿੰਨੇ ਸ਼ਟਰ ਟੁੱਟ ਗਏ ਦੁਕਾਨਾਂ ਦੇ ਤਾਂ।
ਤੇ ਤੁਹਾਨੂੰ ਕਦੋਂ ਪਤਾ ਲੱਗਿਆ ਰਾਤ?
ਤੜਕੇ ਜੀ 3 ਵਜੇ ਦਾ ਕੰਮ ਹੈ ਜੀ ਸਵੇਰੇ।
ਤੇ ਧਮਾਕਾ ਹੋਇਆ ਜੇ ਤੁਸੀਂ?
ਹਾਂ ਜੀ ਹਾਂ, ਪੂਰਾ ਧਮਾਕਾ ਹੋਇਆ ਜਦੇ ਅਸੀਂ ਉੱਠ ਕੇ ਆ ਗਏ ਜੀ।
ਕੀ ਦੇਖਿਆ ਅੱਗੇ ਬਾਹਰ?
ਆ ਕੇ ਬਸ ਆਹ ਦੁਕਾਨ ਦੇਖੇ ਵੀ ਦੁਕਾਨ ਕਿਵੇਂ ਢਈ ਆ, ਉਰੇ ਗੱਡੀ ਵਾਲਾ ਗੱਡੀ ਖੜੀ ਆ ਜੀ, ਉਰੇ ਡਰਾਈਵਰ ਖੜਾ ਸੀ।
ਹੁਣ ਕੀ ਮੰਗ ਕਰਦੇ?
ਮੰਗ ਤਾਂ ਅਸੀਂ ਐਂ ਕਹਿੰਦੇ ਆ ਵੀ ਸਾਡਾ ਭਰਮਾਈ ਹੋਵੇ ਜੀ ਜਿਹੜਾ ਗੰਨਾ ਸਮਾਨ ਹੈ।
ਜੇ ਦਿਨੇ ਹੁੰਦਾ ਤਾਂ ਹੋਰ ਜਾਨੀ ਨੁਕਸਾਨ ਵੀ ਹੋ ਸਕਦਾ ਸੀ।
ਹਾਂ ਜੀ ਹਾਂ, ਜਾਨੀ ਤਾਂ ਬਹੁਤ ਹੋ ਜਾਂਦਾ ਜੀ, ਉਰੇ ਕੰਮ ਕਰਾਉਣ ਵਾਲੇ ਲੋਕ ਆਉਂਦੇ ਨੇ ਟਾਇਰਾਂ ਦਾ। ਇਹ ਦੋ ਦੁਕਾਨਾਂ ਤੇ ਹੋਰ ਬੰਦੇ ਬਹਿ ਜਾਂਦੇ ਨੇ ਬਥੇਰੇ ਆ, 15-15 ਬੰਦੇ ਇਕੱਠੇ ਹੋ ਜਾਂਦੇ ਨੇ।
ਇਹ ਸਾਰੀ ਦੁਕਾਨ ਪਰ ਤੇ ਕਿੰਨਾ ਕੁ ਨੁਕਸਾਨ ਹੋਇਆ?
ਸਟੂਡੀਓ ਦੀ। ਨੁਕਸਾਨ ਤਾਂ ਸਰ ਬਾਹਰੋਂ ਅੰਦਰੋਂ ਦੇਖਾਂਗੇ ਖੋਲ੍ਹ ਕੇ।
ਸ਼ਟਰ ਸ਼ੁਟਰ ਸਾਰੇ ਟੁੱਟ ਗਏ?
ਹਾਂਜੀ ਹਾਂਜੀ ਸਰ, ਸਾਰੇ।
ਤੁਹਾਡਾ ਗੁਜ਼ਾਰਾ ਇਸ 'ਤੇ ਹੈ?
ਹਾਂਜੀ ਹਾਂਜੀ, ਇੱਥੇ ਹੀ ਹੈ।
ਬਿਲਕੁਲ ਜੀ, ਦਿਨ ਚ ਹੁੰਦਾ, ਦਿਨ ਚ ਤੁਹਾਡੇ ਸਾਰੀਆਂ ਦੁਕਾਨਾਂ ਤੇ ਲਗਭਗ 25-30 ਬੰਦੇ ਬੈਠੇ ਰਹਿੰਦੇ ਨੇ ਤੇ ਰਾਤ ਦਾ ਹੋਣ ਕਰਕੇ ਜਾਨੀ ਨੁਕਸਾਨ ਤੋਂ ਬਚਾਓ ਹੋ ਗਿਆ ਜੀ, ਪਰ ਨੁਕਸਾਨ ਜਿਹੜੀ ਦੁਕਾਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਿਆ ਜੀ। ਗਰੀਬ ਬੰਦਾ ਜੀ, ਪੈਂਚਰਾਂ ਦੀ ਦੁਕਾਨ ਚਲਾਉਂਦਾ ਹੈ ਤੇ ਦੁਕਾਨ ਤਾਂ ਬਿਲਕੁਲ ਨਸ਼ਟ ਹੋ ਚੁੱਕੀ ਹੈ, ਸਾਰਾ ਸਮਾਨ ਵਿੱਚ ਸੁੱਟ ਚੁੱਕਿਆ।
ਇਹਦੇ ਤੇ ਗੁਜ਼ਾਰਾ ਕਰਦੇ ਸੀ ਇਹ ਫੈਮਿਲੀ ਦਾ?
ਹਾਂਜੀ ਹਾਂ।
ਹਾਂਜੀ ਹਾਂ, ਪੈਂਚਰ ਲਾ ਕੇ ਗੁਜ਼ਾਰਾ ਕਰਦਾ ਜੀ, ਗਰੀਬ ਪਰਿਵਾਰ ਹੈ।
ਉਹ ਦੂਜੀ ਫੋਟੋਗ੍ਰਾਫਰ ਦੇ ਉਹ ਵੀ ਸ਼ਟਰ ਸ਼ੁਟਰ ਕਾਫੀ?
ਹਾਂ, ਉਹਦਾ ਸੱਟ ਟੁੱਟ ਗਿਆ ਜੀ, ਇੱਕ ਨਾਲ ਆਰਵਾਂ ਦਾ ਕੰਮ ਕਰਦਾ ਜੀ ਮੁੰਡਾ, ਉਹਦਾ ਵੀ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ।
ਤੇ ਕੀ ਮੰਗ ਕਰਦੇ ਤੁਸੀਂ?
ਮੰਗ ਤਾਂ ਜੀ ਇਹਦੀ ਮਦਦ ਕੀਤੀ ਜਾਵੇ ਜੀ, ਗਰੀਬ ਬੰਦਾ ਜੀ, ਇਹਦਾ ਹੁਣ ਦੁਕਾਨ ਵਿਚਾਰਾ ਦੁਬਾਰਾ ਬਣਾ ਨਹੀਂ ਸਕਦਾ ਜੀ, ਤਾਂ ਮਦਦ ਹੋਵੇ ਜੀ ਇਹਦੀ।
ਉੱਥੇ ਇਸ ਮੌਕੇ ਦੇ ਉੱਤੇ ਟਰਾਲੇ ਦੇ ਡਰਾਈਵਰ ਛਿੰਦਰਪਾਲ ਨੇ ਕਿਹਾ ਕਿ ਅਚਾਨਕ ਨੀਂਦ ਦੀ ਝਪਕੀ ਆਉਣ ਦੇ ਨਾਲ ਇਹ ਵੱਡਾ ਹਾਦਸਾ ਵਾਪਰਿਆ।
ਇਹ ਨੀਂਦ ਦਾ ਕਾਰਨ ਸੀ ਜੀ, ਝਪਕੀ ਲੱਗ ਗਈ ਸੀ ਕੁਦਰਤੀ ਉੱਥੇ ਆ ਕੇ।
ਪਤਾ ਨਹੀਂ ਲੱਗਿਆ ਤੁਹਾਨੂੰ?
ਨਹੀਂ ਲੱਗਿਆ ਪਤਾ।
ਕਿੰਨੀ ਕੁ ਸਪੀਡ ਤੇ ਸੀ ਟਰੱਕ?
ਸਪੀਡ ਤਾਂ ਨੋਰਮਲ ਸੀ ਜੀ, 35-40 ਦੀ ਸਪੀਡ 'ਤੇ।
35-40, ਫਿਰ ਦੋ ਖੰਭੇ ਤੋੜੇ, ਦਰਖਤ ਟੁੱਟ ਗਿਆ, ਬੈਂਚ ਟੁੱਟ ਗਿਆ।
ਬ੍ਰੇਕ ਨਹੀਂ ਲੱਗੇ ਨਾ ਸਹੀ ਟਾਈਮ 'ਤੇ ਜੀ, ਪੈਡਲ ਖਾਲੀ ਚੱਲ ਗਿਆ।
ਅੱਛਾ।
ਹਾਂਜੀ।
ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ 2:30-3 ਕੁ ਵਜੇ ਦੀ ਆ।
ਅੱਛਾ।
ਹਾਂਜੀ।
ਫਿਰ ਹੁਣ ਜਿਹੜਾ ਨੁਕਸਾਨ ਹੋਇਆ, ਫਿਰ ਹੁਣ ਭਰਪਾਈ ਕੌਣ ਕਰੂਗਾ?
ਭਰਪਾਈ ਆ ਰਹੇ ਨੇ ਜੀ ਸੇਠ ਜੀ।
ਅੱਛਾ।
ਹਾਂਜੀ।
ਫੋਨ ਕਰਿਆ ਤੁਸੀਂ?
ਹਾਂਜੀ, ਫੋਨ ਕਰੇ ਸੀ, ਰਾਤ ਹੀ ਕਰਤਾ ਜੀ।
ਗੱਡੀ ਕਿਵੇਂ ਰੁਕ ਗਈ ਇਹ?
ਹਾਂਜੀ।
ਗੱਡੀ ਕਿਵੇਂ ਰੁਕੀ?
ਗੱਡੀ ਦਾ ਫਿਰ ਅੱਗੇ ਖੰਭਾ ਸੀ ਜੀ, ਅਤੇ ਰੱਬ ਹੀ ਜਾਣੇ ਕਿਵੇਂ ਰੁਕੀ ਆ ਕਿਵੇਂ ਨਹੀਂ ਜੀ, ਮੈਨੂੰ ਵੀ ਨਹੀਂ ਪਤਾ।
ਚਲੋ।
ਜੇ ਦਿਨੇ ਹੁੰਦਾ ਤਾਂ ਵੱਡਾ ਨੁਕਸਾਨ, ਜਾਨੀ ਨੁਕਸਾਨ ਵੀ ਹੁੰਦਾ ਫਿਰ।
ਹਾਂ, ਕਾਫੀ ਵੱਡਾ ਨੁਕਸਾਨ ਆ। ਬਾਕੀ ਮੈਂ ਨਾ ਘੰਟਾ ਪਹਿਲਾਂ ਇੱਕ ਥਾਂ 'ਤੇ ਰੁਕਿਆ ਰਿਹਾ, ਉੱਥੇ ਰੁਕਿਆ ਵਾ ਪੌਣਾ ਘੰਟਾ ਜੀ, ਚਾਹ ਪਾਣੀ ਪੀਤਾ ਆਰਾਮ ਨਾਲ, ਠੀਕ ਹੈ, ਅਤੇ ਥੋੜ੍ਹਾ ਜਿਹਾ ਰੈਸਟ ਕਰਿਆ, ਫਿਰ ਸੁੱਤਾ ਨਹੀਂ ਮੈਂ, ਉੱਥੋਂ ਚੱਲ ਪਿਆ ਸੀ। ਫਿਰ ਅੱਗੇ ਆ ਕੇ 4-5 ਕਿਲੋਮੀਟਰ ਚੱਲਿਆ, 15 ਮਿੰਟ ਫਿਰ ਮੈਂ ਰੁਕਿਆ ਰਿਹਾ ਉੱਥੇ। ਕੋਈ ਰਾਜਸਥਾਨ ਦੀ ਗੱਡੀ ਸੀ ਜਾਣ ਪਛਾਣ ਦੀ ਜੀ, ਉਹਦੇ ਨਾਲ ਖੜ੍ਹਿਆ ਰਿਹਾ 10-15 ਮਿੰਟ, ਫਿਰ ਉਹਦੇ ਬਾਅਦ ਮੈਂ ਚੱਲਿਆ ਸੀ, ਸਿਰਫ 6-7 ਕਿਲੋਮੀਟਰ ਹੀ ਚੱਲਿਆ ਸੀ ਮੈਂ। ਮੇਰਾ ਇਹੀਓ ਕਹਿਣਾ ਹੈ ਜੀ, ਸਭ ਤੋਂ ਮੇਨ ਗੱਲ ਕੀ ਹੈ ਜੀ, 12 ਜਾਂ 1 ਵਜੇ ਤੋਂ ਲੈ ਕੇ 4 ਵਜੇ ਤੱਕ ਨੀਂਦ ਦੀ ਸੰਭਾਵਨਾ ਬਣੀ ਰਹਿੰਦੀ ਆ, ਹੈ ਨਾ। ਉਹਦੇ ਤੋਂ ਵਧੀਆ ਹੈ ਕੀ ਹੈ, ਜਿਹੜਾ 3-4 ਘੰਟੇ ਨੇ ਨਾ, ਆਪਾਂ ਉਹਨੂੰ ਰੈਸਟ ਕਰ ਲਈਏ ਅਤੇ ਸਵੇਰੇ 4, 4:30, 5 ਵਜੇ ਬੰਦਾ ਗੱਡੀ ਤੋਰ ਲਏ।
ਖੈਰ ਦੱਸ ਦਈਏ ਕਿ ਹਾਦਸੇ ਦੇ ਵਿੱਚ ਗਨੀਮਤ ਰਹੀ ਕਿ ਕਿਸੇ ਦਾ ਜਾਨੀ ਨੁਕਸਾਨ ਹੋਣ ਤੋਂ ਬਚਾ ਰਹਿ ਗਿਆ, ਪਰ ਮਾਲੀ ਨੁਕਸਾਨ ਕਾਫੀ ਹੋਇਆ। Haqeeqat TV Punjabi ਲਈ ਨਾਭਾ ਤੋਂ ਸੁਖਚੈਨ ਸਿੰਘ ਲੁਬਾਣਾ ਦੀ ਰਿਪੋਰਟ।